ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਅਨਾਜ ਮੰਡੀ ਮੋਰਿੰਡਾ ਵਿਖੇ ਇਸ ਸਾਲ ਦੀ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ। ਇਸ ਮੌਕੇ ਤੇ PCA apex council member Bir Davinder Singh Balla, market committee Morinda ਦੇ ਚੇਅਰਮੈਨ NP Rana, market committee Shri Chamkaur Sahib ਦੇ ਚੇਅਰਮੈਨ ਸਿਕੰਦਰ ਸਿੰਘ ਸਹੇੜੀ ਸ਼ਾਮਲ ਸਨ। ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਦੀਆਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਸਨ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਝੋਨੇ ਦੀ ਖਰੀਦ ਸੰਬੰਧੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਸਮੂਹ ਖਰੀਦ ਏਜੰਸੀਆਂ ਦੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਮੰਡੀ 'ਚ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਅਨਾਜ ਮੰਡੀ ਮੋਰਿੰਡਾ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਹਨ ਅਤੇ ਕਿਸਾਨਾਂ ਦੀ ਝੋਨੇ ਦੀ ਅਨਲੋਡਿੰਗ, ਖਰੀਦ ਅਤੇ ਲਿਫਟਿੰਗ ਨਾਲ ਦੀ ਨਾਲ ਕੀਤੀ ਜਾਵੇਗੀ। ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਕਿਸਾਨਾਂ ਨੂੰ ਝੋਨੇ ਦੀ ਪੇਮੈਂਟ ਵੀ ਨਾਲ ਦੀ ਨਾਲ ਦਿੱਤੀ ਜਾਵੇਗੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਸ ਅਕਾਲ ਪੁਰਖ ਦਾ ਕਿ ਅੱਜ ਮੌਸਮ ਬਹੁਤ ਵਧੀਆ ਔਰ ਅੱਜ ਇੱਥੇ ਮੋਰਿੰਡੇ ਮੰਡੀ ਵਿਖੇ ਜਿਹੜੀ ਖਰੀਦ ਦੀ ਜਿਹੜੀ ਹੈ ਸ਼ੁਰੂਆਤ ਹੋ ਰਹੀ ਹੈ। ਮੇਰੇ ਨਾਲ ਚੇਅਰਮੈਨ ਸਾਹਿਬ NP Rana ਜੀ ਤੇ ਚਮਕੌਰ ਸਾਹਿਬ ਤੋਂ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਿਕੰਦਰ ਸਿੰਘ ਜੀ ਸਹੇੜੀ, ਉਹ ਵੀ ਪਹੁੰਚੇ ਨੇ। ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਉਹ ਵੀ ਪਹੁੰਚੇ ਨੇ। ਤੇ ਇਹ ਜਿਹੜੀ ਢੇਰੀ ਹੈ ਸਾਡੇ ਗੁਰਮੀਤ ਸਿੰਘ ਜੀ ਸਿੱਧੂ, ਇਹਨਾਂ ਦੀ ਹੈ ਔਰ ਬਹੁਤ ਵਧੀਆ 16 ਜਿਹੜੀ ਇਹਦੀ ਮੋਇਸਚਰ ਹੈ, ਜੋ ਕਿ ਪ੍ਰਵਾਨ ਹੈ ਬਿਲਕੁਲ, ਕਿਉਂਕਿ 17 ਤੱਕ ਜਿਹੜੀ ਹੈ ਉਹ ਅਲਾਊਡ ਹੈਗੀ ਹੈ। ਸੋ ਔਰ ਵੈਸੇ ਵੀ ਦਾਣਾ ਵੀ ਠੀਕ ਲੱਗ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਔਰ ਅੱਛਾ ਝਾੜ, ਜਿਵੇਂ ਇਹਨਾਂ ਨੂੰ ਪੁੱਛਿਆ ਕਿ ਵਧੀਆ ਝਾੜ ਇਹਨਾਂ ਨੂੰ ਮਿਲਿਆ ਤੇ ਐਵਰੇਜ 30 ਕੁਇੰਟਲ ਦੇ ਕਰੀਬ ਦੱਸ ਰਹੇ ਨੇ। ਸੋ ਇੱਕ ਬਹੁਤ ਵਧੀਆ ਜਿਹੜੀ ਸ਼ੁਰੂਆਤ ਅੱਜ ਹੋਈ ਹੈ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਏਗੀ। ਨਾਲ ਦੀ ਨਾਲ ਇਹਨਾਂ ਦੀ ਲਿਫਟਿੰਗ ਹੋਣੀ ਹੈ ਔਰ ਜੋ ਪੇਮੈਂਟ ਹੈ ਉਹ 48 ਘੰਟੇ ਦੇ ਅੰਦਰ ਇਹਨਾਂ ਦੇ ਅਕਾਊਂਟ 'ਚ ਪਹੁੰਚ ਜਾਏਗੀ ਤੇ ਲਿਫਟਿੰਗ ਵੀ ਨਾਲ ਦੀ ਨਾਲ ਕਰਵਾਵਾਂਗੇ।
ਮਾਰਕੀਟ ਕਮੇਟੀ ਮੋਰਿੰਡਾ ਦੇ ਚੇਅਰਮੈਨ NP Rana ਨੇ ਦੱਸਿਆ ਕਿ ਅੱਜ ਦੀ ਖਰੀਦ ਵਿੱਚ ਪਹਿਲੀ ਢੇਰੀ ਸਿੱਧੂ ਟਰੇਡਰਸ ਵਿਖੇ ਗੁਰਮੀਤ ਸਿੰਘ ਦੀ ਆਈ ਹੈ, ਜਿਸ ਦੀ ਖਰੀਦ ਪਨਸਪ ਦੇ ਇੰਸਪੈਕਟਰ ਅਮਨਦੀਪ ਸਿੰਘ ਵੱਲੋਂ ਕਰਵਾਈ ਗਈ ਹੈ। ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ, Punjabi Jagran.